ਇਹ ਚੌਥੀ ਬੱਸ ਆ ਜੀ, ਅ, ਜਿਸ ਦੇ ਵਿੱਚ ਬਿਆਲੀ ਲੋਕ ਜਾ ਰਹੇ ਆ ਔਰ ਇਹ ਸਭ ਤੋਂ ਪਹਿਲਾਂ ਤਲਵੰਡੀ, ਤਖਤ ਤਲਵੰਡੀ ਸਾਬੋ ਸਾਹਿਬ ਜਾਏਗੀ ਔਰ ਉੱਥੇ ਸੰਗਤਾਂ ਨੂੰ ਦਰਸ਼ਨ ਕਰਾਉਣ ਤੋਂ ਬਾਅਦ ਅ, ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਅੰਮ੍ਰਿਤਸਰ ਲਈ ਇਹ ਸੰਗਤਾਂ ਜਾਣਗੀਆਂ ਔਰ ਰਾਤ ਇਹ ਅੰਮ੍ਰਿਤਸਰ ਅ, ਸਾਰੀਆਂ ਸੰਗਤਾਂ ਸਟੇ ਕਰਨਗੀਆਂ ਔਰ ਅੰਮ੍ਰਿਤਸਰ ਦੇ ਸਾਰੇ ਅ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨਗੇ। ਸੋ ਇਹ ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦਾ ਜਿਹੜਾ ਉਪਰਾਲਾ ਆ, ਅ, ਇਸ ਨਾਲ ਬਹੁਤ ਸਾਰਿਆਂ ਦੀ ਅ, ਖੁਸ਼ੀ ਪ੍ਰਗਟਾ ਰਹੇ ਨੇ ਲੋਕ ਔਰ ਹੁੰਮ ਹੁਮਾ ਕੇ ਜਿਹੜੇ ਲੋਕਾਂ ਕੋਲ ਬਸ ਕਿਰਾਇਆ ਨਹੀਂ ਸੀ ਜਾਂ ਜਾ ਨਹੀਂ ਸੀ ਸਕਦੇ, ਉਹ ਲੋੜਵੰਦ ਲੋਕ ਇਹਨਾਂ ਬੱਸਾਂ ਦੇ ਰਾਹੀਂ ਅ, ਤੀਰਥ ਸਥਾਨਾਂ ਦੇ ਦਰਸ਼ਨ ਕਰ ਰਹੇ ਨੇ।
ਲੋਕਾਂ ਦੇ ਅੰਦਰ ਕਿੰਨੀ ਕੁ ਖੁਸ਼ੀ ਹੈਗੀ ਆ ਕਿ ਨਵੇਂ ਸਾਲ ਵਾਲੇ ਦਿਨ ਉਹ ਗੁਰੂਆਂ ਦੇ ਦਰਸ਼ਨ ਦੇ ਲਈ ਜਾ ਰਹੇ ਹੈਗੇ ਆ ਜੀ?
ਨਹੀਂ, ਬਹੁਤ ਅ, ਵੱਡੀ ਖੁਸ਼ੀ ਆ, ਇਲਾਹੀ ਖੁਸ਼ੀ ਆ ਔਰ ਸਭ ਤੋਂ ਵੱਡੀ ਗੱਲ ਆ ਕਿ ਇਸ ਵੇਲੇ ਜਿਹੜੇ ਪਿੰਡਾਂ ਦੇ ਲੋਕ ਆ, ਵਿਹਲੇ ਆ। ਇੰਨੀ ਠੰਡ ਦੇ ਵਿੱਚ ਕੋਈ ਉਹਨਾਂ ਨੂੰ ਲੋਕਲ ਕੰਮ ਵੀ ਨਹੀਂ, ਫਸਲਬਾੜੀ ਬੀਜੀ ਹੋਈ ਆ। ਸੋ ਇੱਕ ਮੈਕਸੀਮਮ ਜਿਹੜੇ ਕਿਸਾਨ ਪਰਿਵਾਰ, ਛੋਟੇ ਕਿਸਾਨ ਪਰਿਵਾਰਾਂ ਦੇ ਪਰਿਵਾਰ ਆ ਸਾਡੇ ਗੱਟੀ ਰਾਜੋਕੇ ਬਾਰਡਰ ਦੇ ਬਿਲਕੁਲ ਹੱਦ ਦੇ ਪਿੰਡ, ਜਿਹੜੇ ਸਰਹੱਦ ਦੇ ਪਿੰਡ ਆ, ਉਹਨਾਂ ਦੇ ਲੋਕ ਦਰਸ਼ਨ ਕਰਨ ਲਈ ਜਾ ਰਹੇ ਨੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਸਾਂ ਹੋਰ ਦਰਸ਼ਨਾਂ ਦੇ ਲਈ ਜਾਣਗੀਆਂ ਵੱਖ-ਵੱਖ ਧਾਰਮਿਕ ਸਥਾਨਾਂ ਤੇ?
ਬਿਲਕੁਲ ਜੀ, ਅ, ਆਉਣ ਵਾਲੇ ਸਮੇਂ ਦੇ ਵਿੱਚ ਖਾਟੂ ਸ਼ਾਮ ਜਾਣਗੀਆਂ, ਮਾਤਾ ਚਿੰਤਪੁਰਨੀ ਜਾਣਗੀਆਂ, ਹੋਰ ਜਿਹੜੇ ਧਾਰਮਿਕ ਸਥਾਨ ਆ, ਸਾਰੇ ਧਾਰਮਿਕ ਸਥਾਨਾਂ ਦੇ ਲਈ ਜਿਹੜਾ ਉਹ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਵੱਧ ਤੋਂ ਵੱਧ ਜਿਹੜੇ ਲੋੜਵੰਦ ਅ, ਤੀਰਥ ਯਾਤਰੀ ਆ, ਉਹ ਜਾ ਸਕਣ।